ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇਆ ਜੱਗ, ਕੋਠੇ ਚੜ੍ਹ ਕੇ ਵੇਖਿਆ ਤੇ ਘਰ ਘਰ ਇਹੀ ਅੱਗ। ਜਿੱਦਾਂ ਪੁਰਾਣੇ ਖੂਹ ਨਹੀਂ ਸਨ ਹੁੰਦੇ ਪਿੰਡਾਂ ਦੇ ਵਿੱਚ, ਅਤੇ ਉਹ ਖੂਹ ਦੇ ਵਿੱਚ ਕੋਈ ਜਾਨਵਰ ਜਾਂ ਕੁਛ ਡਿੱਗ ਜਾਂਦਾ ਅਤੇ ਉਹ ਅਤੇ ਉਹ ਬ੍ਰਦਰ ਸੀਗਾ ਜਿਹੜਾ ਉਹਦਾ, ਉਹਨੇ ਰੱਸਾ ਨਹੀਂ ਛੱਡਿਆ ਹੈਗਾ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸਭ ਠੀਕ ਠਾਕ, ਸਭ ਚੜ੍ਹਦੀ ਕਲਾ ਜੀ, ਸਾਰੇ ਖੈਰੀਅਤ ਹੋਵੋਗੇ ਜੀ। ਪਹਿਲਾਂ ਵੀਡੀਓ ਪਾਈ ਹੈ, ਉਹਦੇ ਨਾਲ ਦੀ ਮਿਲਦੀ ਜੁਲਦੀ ਕੁਛ ਵੀਡੀਓ ਹਕੀਕਤ ਜੋ ਬਿਆਨ ਕਰਦੇ ਹਾਂ ਆਪਾਂ ਮੋਸਟਲੀ ਹਰ ਇੱਕ ਵੀਡੀਓ ਦੇ ਵਿੱਚ ਕੋਸ਼ਿਸ਼ ਕਰੀਦੀ ਹੈ ਕਿ ਸਹੀ ਚੀਜ਼ ਹੀ ਦਿਖਾਈ ਜਾਵੇ, ਸਹੀ ਚੀਜ਼ ਹੀ ਬੋਲੀ ਜਾਵੇ। ਗੱਲ ਕਰਦੇ ਹਾਂ ਕਿ ਦੋ ਦਿਨ ਪਹਿਲਾਂ ਦੀ ਗੱਲ ਹੈ ਕਿ ਮੈਂ ਕਿਸੇ ਪਿਆਰੇ ਦੇ ਨਾਲ ਗੱਲਾਂ ਬਾਤਾਂ ਕਰਨ ਲੱਗ ਗਿਆ। ਆਪਣਾ ਗੱਲਾਂ ਬਾਤਾਂ ਕਰਦੇ ਕਰਦੇ ਚਲੋ ਦੁੱਖੜੇ ਇੱਕ ਦੂਜੇ ਦੇ ਕਰਨ ਲੱਗ ਗਏ ਸਾਂਝੇ, ਅਤੇ ਉਹ ਆਪਣੀਆਂ ਸੁਣਾਉਣ ਲੱਗ ਗਿਆ, ਮੈਂ ਆਪਣੀਆਂ ਸੁਣਾਉਣ ਲੱਗ ਗਿਆ। ਮੈਂ ਆਪਣੀਆਂ ਸੁਣਾਉਣੀਆਂ ਸ਼ੁਰੂ ਕੀਤੀਆਂ, ਜੋ ਜੋ ਹਕੀਕਤ, ਜੋ ਜੋ ਤੁਹਾਡੇ ਨਾਲ ਵਾਰਤਾਲਾਪ ਆਪਣੇ ਨਾਲ ਹੁੰਦੀ ਆ। ਅਤੇ ਉਹ ਮੇਰੀ ਗੱਲ ਜੇ ਪੂਰੀ ਨਹੀਂ ਹੋਈ, ਵਿੱਚੋਂ ਹੀ ਟੋਕਦਿਆਂ ਉਹਨੇ ਆਪਣੀ ਸ਼ੁਰੂ ਕਰਤੀ ਅਤੇ ਸ਼ੁਰੂ ਕੀਤੀ। ਚਲੋ ਜੋ ਚੱਲਿਆ, ਜੋ ਉਹਦੇ ਨਾਲ ਹੋਇਆ, ਜੋ ਵਾਰਤਾਲਾਪ, ਹਰ ਕਿਸੇ ਨੂੰ ਹੁੰਦਾ ਕਿ ਮੈਂ ਕੋਈ ਮੇਰੇ ਕੋਲ ਕੋਈ ਸੁਣਨ ਵਾਲਾ ਹੋਵੇ, ਮੈਂ ਆਪਣਾ ਦੁੱਖੜਾ ਸੁਣਾਵਾਂ। ਉਹਨੇ ਜਿਉਂ ਸ਼ੁਰੂ ਕੀਤਾ ਆਪਣਾ ਜੋ ਸੀਗੀਆਂ ਉਹਦੇ ਨਾਲ ਬੀਤੀਆਂ ਬਿਤਾਈਆਂ, ਜੋ ਕੌੜੇ ਮਿੱਠੇ ਉਹਦੇ ਜ਼ਿੰਦਗੀ ਦੇ ਤਜਰਬੇ, ਜਿਉਂ ਲੱਗਾ ਸ਼ੁਰੂ ਕਰਨ ਕਿ ਉਹ ਬਸ ਬੰਦ ਹੋਣ ਦਾ ਨਾਂ ਹੀ ਨਹੀਂ ਸੀ ਲੈ ਰਿਹਾ ਹੈਗਾ ਕਿ ਪਤਾ ਨਹੀਂ ਕਿੰਨਾ ਕੁ ਭਰਿਆ ਸੀਗਾ ਬੰਦਾ ਕਿ ਜੇ ਉਹਨੇ ਸ਼ੁਰੂ ਕੀਤੀ ਗੱਲਬਾਤ ਅਤੇ ਖਤਮ ਹੋਣ ਦਾ ਨਾਂ ਨਹੀਂ ਸੀ ਲੈ ਰਹੀ ਹੈਗੀ। ਕਰ ਕਤਰ ਕੇ ਅਤੇ ਮੈਂ ਫਿਰ ਮੈਨੂੰ ਮੇਰੇ ਦਿਮਾਗ 'ਚੋਂ ਗੱਲ ਆ ਗਈ ਯਾਦ ਬਾਬੇ ਫਰੀਦ ਵਾਲੀ, ਹੈ ਨਾ, ਜਿੱਦਾਂ ਵੀ ਹਰੇਕ ਦਾ ਹੀ ਇਹ ਹਾਲ ਹੈ ਨਾ। ਉਹ ਜਿੱਦਾਂ ਫਰੀਦ ਸਾਹਿਬ ਕਹਿੰਦੇ ਨੇ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇਆ ਜੱਗ, ਕੋਠੇ ਚੜ੍ਹ ਕੇ ਵੇਖਿਆ ਤੇ ਘਰ ਘਰ ਇਹੀ ਅੱਗ। ਕਿਤੇ ਘਰ ਘਰ ਦੀ ਕਹਾਣੀ ਹੈ, ਹਰੇਕ ਦੇ ਹਰੇਕ ਨੂੰ ਕੋਈ ਨਾ ਕੋਈ ਮਰਜ਼ ਹੈਗੀ ਹੈ, ਹਰੇਕ ਨੂੰ ਕੋਈ ਨਾ ਕੋਈ ਦੁੱਖੜਾ ਹੈ, ਕੁਛ ਨਾ ਕੁਛ ਹੈਗਾ, ਕੁਛ ਨਾ ਕੁਛ ਹਰੇਕ ਦਾ ਚੱਲੀ ਜਾ ਰਿਹਾ ਹੈ, ਨਾ। ਅਤੇ ਮੈਂ ਆਪਣੇ ਆਪ 'ਚ ਅੰਦਰੋਂ ਮੁਸਕਰਾਇਆ ਵੀ ਅਤੇ ਇਹ ਵੀ ਮਹਿਸੂਸ ਕੀਤਾ ਕਿ ਵੀ ਤੂੰ ਕਿਹੜੀ ਤੁਰਿਆ ਫਿਰਦਾ ਅਤੇ ਤੇਰੇ ਤੋਂ ਵੱਡੇ ਵੱਡੇ ਮਹਾਰਥੀ ਪਏ ਆ ਜਿਨ੍ਹਾਂ ਨਾਲ ਤੇਰੇ ਤੋਂ ਵੀ ਬੈਡ ਸਲੂਕ ਹੋਇਆ, ਜਾਂ ਤੂੰ ਆਪਣੇ ਅੰਦਰ ਦੀ ਕਿਹੜੀ ਗੱਲ ਦੀ ਗੱਲ ਕਰਦਾ ਹੈ ਅਤੇ ਤੇਰੇ ਤੋਂ ਵੀ ਪਰੇ ਦੀ ਪਰੀ ਦੁਨੀਆ ਬੈਠੀ ਹੈ ਕਿ ਜਿਹੜੀ ਅੱਤ ਦੁਖੀ ਤੋਂ ਦੁਖੀ ਹੈ, ਹਾਂਜੀ। ਅਤੇ ਸੋ ਇਹ ਗੱਲਾਂ ਬਾਤਾਂ ਆ ਅੱਜ ਕੱਲ੍ਹ ਹਰੇਕ ਦੇ ਕਹਿੰਦੇ ਕਿ ਬੁੱਝੋ ਤੇ ਜਾਣੀਏ ਨਾ ਜੀ, ਰਾਹ ਪਏ ਜਾਣੀਏ ਜਾਂ ਵਾਹ ਪਏ ਜਾਣੀ। ਜਦੋਂ ਆਪਾਂ ਅਗਲੇ ਦੀ ਗੱਲਬਾਤ ਸੁਣਦੇ ਹਾਂ ਫਿਰ ਹੀ ਪਤਾ ਲੱਗਦਾ, ਫਿਰ ਤੁਹਾਨੂੰ ਸਕੂਨ ਮਹਿਸੂਸ ਹੁੰਦਾ ਕਿ ਨਹੀਂ, ਅਸੀਂ ਇਕੱਲੇ ਨਹੀਂ ਹੈਗੇ, ਇਹ ਇੱਥੇ ਹਰ ਇੱਕ ਦਾ ਹੀ ਇਹ ਹਾਲ ਆ ਮਹਾਰਾਜ। ਇਹ ਅੱਜ ਕੱਲ੍ਹ ਦੀ ਜੋ ਦੁਨੀਆਂਦਾਰੀ ਹੈ, ਜੋ ਫਿਤਰਤ ਹੈ, ਜੋ ਹਵਾ ਚੱਲੀ ਹੋਈ ਹੈ, ਜੋ ਮਾਹੌਲ ਹੈ, ਜੋ ਹਰੇਕ ਨੂੰ ਆਪੋ ਆਪਣੀ ਪਈ ਹੋਈ ਹੈ, ਕੋਈ ਕਿਸੇ ਦੇ ਬਾਰੇ ਨਹੀਂ ਸੋਚਦਾ। ਅਤੇ ਜਿੰਨੇ ਕੁ ਤੁਹਾਡੇ ਦਾਇਰੇ ਦੇ ਵਿੱਚ ਮਿੱਤਰ ਪਿਆਰੇ ਜਾਂ ਤੁਹਾਡੀ ਰਿਸ਼ਤੇਦਾਰੀ ਜਾਂ ਰਿਲੇਟਿਵ ਨੇ, ਉਹ ਹੀ ਤੁਹਾਡੇ ਕੰਮ ਆ ਸਕਦੇ ਨੇ। ਜੇ ਤੁਸੀਂ ਸੋਚੋ ਕਿ ਹਰ ਇੱਕ ਬੰਦਾ ਤੁਹਾਡੇ ਨਾਲ ਮਤਲਬ ਕਿ ਕਰ ਸਕੋ, ਤੁਸੀਂ ਆਪਣਾ ਭੇਤ ਖੋਲ੍ਹ ਦੇਵੋ, ਆਪਣਾ ਸਾਰਾ ਕੁਛ ਅਗਲੇ ਦੇ ਸਾਹਮਣੇ ਨਿਛਾਵਰ ਕਰ ਦਿਓ ਅਤੇ ਉਹ ਤੁਹਾਨੂੰ ਮਤਲਬ ਕਿ ਨਹੀਂ, ਇਹ ਗੱਲਾਂ ਅੱਜ ਦੇ ਸਮੇਂ 'ਚ ਨਹੀਂ ਰਹਿ ਗਈਆਂ ਹੈਗੀਆਂ। ਉਹ ਭਲਾ ਜ਼ਮਾਨਾ ਸੀਗਾ ਜਦੋਂ ਇਹ ਚੀਜ਼ਾਂ ਦਾ ਹਰ ਕੋਈ ਪਿਆਰ ਵੰਡਦਾ ਸੀਗਾ, ਪਿਆਰ ਬਟੋਰਦਾ ਸੀਗਾ, ਹੈ ਨਾ। ਇਹਦੇ ਨਾਲ ਮਿਲਦੀ ਜੁਲਦੀ ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਸ਼ੇਅਰ ਕਰ ਦੇਵਾਂ। ਇਹ ਇੱਕ ਵਾਰੀ ਦੀ ਗੱਲ ਹੈ ਕਿ ਇੱਕ ਜਿੱਦਾਂ ਪੁਰਾਣੇ ਖੂਹ ਨਹੀਂ ਸਨ ਹੁੰਦੇ ਪਿੰਡਾਂ ਦੇ ਵਿੱਚ, ਅਤੇ ਉਹ ਖੂਹ ਦੇ ਵਿੱਚ ਕੋਈ ਜਾਨਵਰ ਜਾਂ ਕੁਛ ਡਿੱਗ ਜਾਂਦਾ ਅਤੇ ਉੱਥੋਂ ਲੋਕ ਪਾਣੀ ਸ਼ਾਣੀ ਪੀਂਦੇ ਸੀਗੇ। ਅਤੇ ਜਦੋਂ ਉੱਥੇ ਦੇਖਿਆ ਕਿ ਉਹਦੇ ਵਿੱਚ ਕੋਈ ਚੀਜ਼ ਡਿੱਗ ਗਈ ਹੈ, ਕੋਈ ਜਾਨਵਰ ਡਿੱਗ ਗਿਆ, ਅਤੇ ਉਹਨੂੰ ਕੱਢਣਾ, ਅਤੇ ਕੱਢਣ ਵਾਸਤੇ ਚਲੋ ਕਰਨ ਲੱਗ ਗਏ, ਉੱਦਮ ਉਪਰਾਲਾ ਕਰਨ ਲੱਗ ਗਏ ਵੀ ਕਿੱਦਾਂ ਕੱਢਿਆ ਜਾਵੇ ਇਹਨੂੰ, ਹੈ ਨਾ। ਉਦੋਂ ਕਿਹੜਾ ਵੀ ਉਹਦੇ 'ਚ ਪੌੜੀਆਂ ਸੀ ਜਾਂ ਕਿੱਦਾਂ ਕਿ ਬੰਦੇ ਨੂੰ ਵਿੱਚ ਭੇਜਣਾ ਸੀ ਰੱਸੇ ਰੁੱਸੇ ਨਾਲ ਲਮਕਾ ਕੇ ਜਾਂ ਕਿੱਦਾਂ ਕਰਕੇ ਅਤੇ ਉਹਨੂੰ ਵਿੱਚੋਂ ਜਾਨਵਰ ਕੱਢਣਾ ਸੀਗਾ। ਕੋਈ ਨਹੀਂ ਅੱਗੇ ਆਇਆ ਹੈਗਾ। ਅਤੇ ਫਿਰ ਕਰਦੇ ਕਤਰਦੇ ਚਲੋ ਕਿਸੇ ਕੋਈ ਬੰਦਾ ਭਲਾ ਪੁਰਸ਼ ਸੀਗਾ, ਕਹਿੰਦੇ ਹਾਂ ਫਲਾਣਾ ਫਲਾਣਾ ਬੰਦਾ ਵੀ ਉਹ ਕਰ ਸਕਦਾ ਇਹ ਕੰਮ। ਉਹਨੂੰ ਗਿਆ, ਕਹਿੰਦਾ ਹਾਂ ਚਲੋ। ਅਤੇ ਉਹ ਕਹਿੰਦਾ ਵੀ ਖੂਹ ਦੇ ਵਿੱਚ ਜਾਣਾ ਪੈਣਾ ਅਤੇ ਉਹਦੇ 'ਚੋਂ ਕੋਈ ਜਾਨਵਰ ਡਿੱਗ ਗਿਆ, ਤੈਨੂੰ ਕੱਢਣਾ ਆ। ਉਹ ਕਹਿੰਦਾ ਠੀਕ ਹੈ, ਕੱਢ ਦਿੰਦੇ ਹਾਂ। ਅਤੇ ਉਹ ਕਹਿੰਦੇ ਵੀ ਅਸੀਂ ਸਾਰੇ ਰੱਸਾ ਫੜਾਂਗੇ, ਸਾਰੇ ਪਿੰਡ ਵਾਲੇ ਰੱਸਾ ਫੜਾਂਗੇ ਅਤੇ ਰੱਸੇ ਨਾਲ ਤੁਹਾਨੂੰ ਲਮਕਾਵਾਂਗੇ ਵਿੱਚ ਅਤੇ ਵਿੱਚੋਂ ਕੱਢ ਲਾਂਗੇ। ਕਹਿੰਦਾ ਠੀਕ ਹੈ, ਇਹ ਗੱਲ ਠੀਕ ਹੈ, ਪਰ ਗੱਲ ਮੈਂ ਵਿੱਚ ਮੈਂ ਤਾਂ ਵੜਾਂਗਾ ਜਾਂ ਮੇਰੇ ਭਰਾ ਆ ਮੇਰੇ ਤੋਂ ਵੱਡਾ ਜਾਂ ਛੋਟਾ ਜੋ ਵੀ, ਮੈਂ ਮੇਰਾ ਬ੍ਰਦਰ ਉਹ ਰੱਸੇ ਨੂੰ ਫੜੇਗਾ ਅਤੇ ਤਾਂ ਮੈਂ, ਮੇਰਾ ਭਰਾ ਹੱਥ ਪਾਏਗਾ ਤਾਂ ਮੈਂ ਲਮਕਾਂਗਾ ਵਿੱਚ। ਉਹ ਕਹਿੰਦੇ ਵੀ ਉਹ ਤੇਰੇ ਨਾਲ ਤਾਂ ਬੋਲਦਾ ਨਹੀਂ, ਚਾਲਦਾ ਨਹੀਂ, ਤੇਰੇ ਨਾਲ ਉਹਦੀ ਕੋਈ ਗੱਲਬਾਤ ਨਹੀਂ ਹੈਗੀ, ਵੀ ਤੂੰ ਉਹਨੂੰ ਮਤਲਬ ਕਿ ਕਿੱਦਾਂ ਉਹ ਕਿੱਦਾਂ ਮਤਲਬ ਕਿ ਹੈ ਨਾ, ਤੈਨੂੰ ਉਹਦੇ ਨਾਲ ਕੀ, ਸਾਰਾ ਪਿੰਡ ਤੇਰੇ ਨਾਲ ਆ, ਅਸੀਂ ਸਾਰੇ ਯਾਰ ਦੋਸਤ ਰਿਸ਼ ਮਿੱਤਰ ਪਿਆਰੇ ਤੇਰੇ, ਸਾਰਾ ਹੀ ਰੱਸਾ ਫੜਦੇ ਹਾਂ, ਤੂੰ ਵਿੱਚ ਲਮਕ ਤੇ ਤੈਨੂੰ ਕੱਢ ਕੱਢ ਲਾਂਗੇ, ਇੱਦਾਂ ਕਿੱਡੀ ਗੱਲ ਆ। ਕਹਿੰਦਾ ਨਾ।
ਮੇਰਾ ਭਰਾ ਰੱਸਾ ਫੜੇਗਾ ਤੇ ਫੇਰ ਮੈਂ ਵਿੱਚ ਲਮਕਾਂਗਾ, ਨਹੀਂ ਤਾਂ ਮੈਂ ਨਹੀਂ ਜਾਵਾਂਗਾ। ਚਲੋ ਜੀ, ਉਹਨਾਂ ਕਰ ਕਤਰ ਕੇ ਉਹਦੇ ਭਰਾ ਨੂੰ ਲਿਆਂਦਾ, ਉਹਨੂੰ ਕਿਹਾ ਵੀ ਆ ਸਾਰਾ ਪਿੰਡ ਪਾਣੀ ਪੀਂਦਾ, ਵੀ ਤੂੰ ਚੱਲ ਭਰਾ ਨਾਲ, ਇੱਦਾਂ ਗੱਲਬਾਤ। ਚਲੋ ਜੀ, ਉਹ ਗੱਲਬਾਤ ਉੱਦਾਂ ਹੀ ਉਹ ਫੜੇ ਸਾਰੇ, ਰੱਸਾ ਫੜਿਆ ਅਤੇ ਕਰਿਆ। ਜਦੋਂ ਉਹ ਲਮਕਾਇਆ ਵਿੱਚ ਅਤੇ ਉਹ ਜਦੋਂ ਉੱਪਰ ਉਹ ਜਾਨਵਰ ਪਹਿਲਾਂ ਉਹਨੂੰ ਜਿੱਦਾਂ ਟੋਕਰੇ 'ਚ ਪਾ ਕੇ ਜਾਂ ਜਿੱਦਾਂ ਕਰਕੇ ਲਿਆਂਦਾ, ਅਤੇ ਜਦੋਂ ਜਾਨਵਰ ਉੱਤੇ ਆਇਆ, ਉਹ ਭਿੱਜਿਆ ਸੀਗਾ, ਉਹ ਇੱਕਦਮ ਭਿਆਨਕ ਸ਼ਕਲ ਅਤੇ ਉਹ ਇੱਕਦਮ ਡਰਾਉਣਾ ਲੱਗਿਆ ਅਤੇ ਸਾਰੇ ਰੱਸਾ ਛੱਡ ਕੇ ਭੱਜ ਗਏ। ਅਤੇ ਉਹ ਬ੍ਰਦਰ ਸੀਗਾ ਜਿਹੜਾ ਉਹਦਾ, ਉਹਨੇ ਰੱਸਾ ਨਹੀਂ ਛੱਡਿਆ ਹੈਗਾ, ਉਹਨੇ ਫੜੀ ਰੱਖਿਆ। ਸੋ ਇਹ ਗੱਲਾਂ ਬਾਤਾਂ ਇੱਦਾਂ ਹੋ ਜਾਂਦੀਆਂ ਵੀ ਜਿਹੜਾ ਤੁਹਾਡਾ ਕੋਈ ਆਪਣਾ ਤੁਹਾਨੂੰ ਵੱਢੂਗਾ ਵੀ ਨਾ, ਉਹ ਵੀ ਤੁਹਾਨੂੰ ਛਾਵੇਂ ਸੁੱਟੂਗਾ, ਧੁੱਪੇ ਨਹੀਂ ਸੁੱਟੂਗਾ। ਸੋ ਬੇਗਾਨਿਆਂ 'ਤੇ ਬਾਹਲੀ ਝਾਕ ਨਾ ਰੱਖਿਆ ਕਰੋ, ਆਪਣਾ ਜੋ ਕਰਦਾ ਆ ਉਹ ਦੂਜਾ ਨਹੀਂ ਕਰ ਸਕਦਾ। ਸੋ ਇਸ ਕਰਕੇ ਇਹ ਗੱਲ ਤੋਂ ਸਿੱਟਾ ਨਿਕਲਦਾ ਕਿ ਹੈ ਘਰ ਘਰ ਦੀ ਕਹਾਣੀ ਇਹ, ਦੁਖੀ ਹਰ ਕੋਈ ਹੈ, ਸੁਖੀ ਕੋਈ ਨਹੀਂ ਹੈਗਾ, ਜਿਹਨੂੰ ਫਰੋਲ ਲਓ ਉਹਨੂੰ ਵੀ। ਬਾਕੀ ਜੇ ਤੁਹਾਡੀ ਕੋਈ ਸਹਿਚਾਰ ਜਾਂ ਕੋਈ ਤੁਹਾਡੇ ਨਾਲ ਕੋਈ ਕਰ ਸਕਦਾ, ਤੁਹਾਡੀ ਹਮਦਰਦੀ ਕਰ ਸਕਦਾ, ਅਤੇ ਆਪਣੀਆਂ ਬਾਹਾਂ ਹੀ ਮੁੜ ਕੇ ਗਲ ਨੂੰ ਆਉਂਦੀਆਂ ਨੇ, ਹੋਰ ਕੋਈ ਨਹੀਂ। ਖੂਨ ਦਾ ਰਿਸ਼ਤਾ ਜਿਹੜਾ ਤੁਹਾਡੇ ਕੰਮ ਆਉਂਦਾ, ਅਦਰ ਦੈਨ ਬਾਕੀ ਸਭ ਰਿਸ਼ਤੇ ਫਿੱਕੇ ਨੇ। ਸੋ ਵੀਡੀਓ ਗੱਲਬਾਤ ਵਧੀਆ ਲੱਗੀ, ਸ਼ੇਅਰ ਕਮੈਂਟ ਜ਼ਰੂਰ ਕਰਿਓ, ਮੰਡਵੀ ਚੈਨਲ ਸਬਸਕ੍ਰਾਈਬ ਕਰ ਲਓ, ਇੱਥੇ ਤੁਹਾਨੂੰ ਹੋਰ ਅਪਡੇਟ ਹੋਰ ਗੱਲਾਂ ਬਾਤਾਂ ਦੇ ਨਾਲ ਫਿਰ ਮਿਲਦੇ ਹਾਂ ਜੀ। ਅੱਜ ਲਈ ਇੰਨਾ ਹੀ, ਖੁਦਾ ਹਾਫਿਜ਼, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।